ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਗੇ। ਦੋਸਤੋ, ਇਹ ਉਹੀ ਘਰ ਆ ਜਿਹੜੀ ਕੱਲ ਪਰਸੋਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਕਿ ਇੱਕ ਸਰਪੰਚ ਜਾ ਕੇ ਨਸ਼ਾ ਤਸਕਰਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਨਸ਼ਾ ਵੇਚਣਾ ਬੰਦ ਕਰ ਦਿਓ, ਪਰ ਉਹ ਅੱਗੋਂ ਜਨਾਨੀ ਜਿਹੜੀ ਆ ਉਹ ਸਰਪੰਚ ਨੂੰ ਟੁੱਟ-ਟੁੱਟ ਕੇ ਪੈ ਰਹੀ ਆ ਤੇ ਨਾਲੇ ਕਹਿ ਰਹੀ ਆ ਕਿ ਅਸੀਂ ਨਸ਼ਾ ਇਦਾਂ ਹੀ ਵੇਚਾਂਗੇ, ਤੂੰ ਸਾਨੂੰ ਡੱਕ ਨਹੀਂ ਸਕਦਾ। ਨਾਲੇ ਕਹਿੰਦੀ ਆ ਕਿ ਅਸੀਂ ਕਿਹੜਾ ਨਸ਼ਾ ਅੱਜ ਦਾ ਵੇਚਦੇ ਆ, ਅਸੀਂ ਤਾਂ ਨਸ਼ਾ ਬਹੁਤ ਚਿਰ ਦਾ ਵੇਚਦੇ ਆ, ਤੂੰ ਸਾਡਾ ਕੀ ਕਰ ਲੇਗਾ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦੇ ਹੋਏ ਆਹ ਦੇਖੋ ਤੁਸੀਂ, ਉਹਦਾ ਘਰ ਜਿਹੜਾ ਸੀ ਉਹ ਢਾਹ ਕੇ ਢੇਰੀ ਕਰ ਦਿੱਤਾ ਵਾ। ਇਦਾਂ ਹੋਰ ਵੀ ਜਿੱਥੇ ਜਿੱਥੇ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਦਾ ਨਸ਼ਾ ਤਸਕਰਾਂ ਦਾ, ਤੇ ਉਹਨਾਂ ਦੇ ਉੱਪਰ ਇਦਾਂ ਹੀ ਬਣਦੀ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਹੈ, ਤਾਂ ਕਿ ਅੱਗੇ ਜੋ ਕਿ ਨਸ਼ਾ ਕਰ ਕਰਕੇ ਮਾਵਾਂ ਦੇ ਪੁੱਤ ਨੌਜਵਾਨ ਜਿਹੜੇ ਟੀਕੇ ਲਾ ਲਾ ਕੇ ਮਰਨ ਡਏ ਨੇ, ਉਹਨਾਂ ਦਾ ਜਿਹੜਾ ਵਾ ਉਹ ਬਚਾਅ ਹੋ ਸਕਦਾ ਵਾ ਤੇ ਪੰਜਾਬ ਦੇ ਵਿੱਚੋਂ ਨਸ਼ਾ ਵੀ ਜਿਹੜਾ ਵਾ ਉਹ ਖਤਮ ਹੋ ਸਕਦਾ ਵਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।